ਅੱਜ ਦੀ ਸੱਚੀ ਘਟਨਾ ਇਹੋ ਜਿਹੇ ਸ਼ਾਤਰ ਬਲਾਤਕਾਰੀ ਤੇ ਹੱਤਿਆਰੇ ਦੀ, ਜੋ ਇੱਕ 21 ਸਾਲਾ ਕੁੜੀ ਦਾ ਬਲਾਤਕਾਰ ਕਰਨ ਤੋਂ ਬਾਅਦ ਕਤਲ ਕਰ ਦਿੰਦਾ ਹੈ। ਪਰ ਇਹ ਹੱਤਿਆਰਾ ਇੰਨਾ ਸ਼ਾਤਰ ਹੁੰਦਾ ਹੈ ਕਿ police ਇਸ ਕੇਸ ਨੂੰ ਸੋਲਵ ਕਰਨ ਲਈ 800 ਬੰਦਿਆਂ ਤੋਂ ਪੁੱਛਗਿੱਛ ਕਰਦੀ ਹੈ ਤੇ 100 ਬੰਦੇ ਦਾ DNA ਸੈਂਪਲ ਲੈਤਾ ਜਾਂਦਾ ਹੈ। ਪਰ ਫਿਰ ਵੀ ਇਹ ਹੱਤਿਆਰਾ police ਦੇ ਹੱਥ ਇੱਕ ਦੋ ਨਹੀਂ, ਪੰਜ ਸੱਤ ਨਹੀਂ, ਪੂਰੇ 14 ਸਾਲਾਂ ਬਾਅਦ ਲੱਗਦਾ ਹੈ। ਤੇ ਜਦੋਂ ਫਿਰ police ਇਸ ਹੱਤਿਆਰੇ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ, ਫਿਰ ਇਹ ਹੱਤਿਆਰਾ ਇੱਕ ਦੋ ਬਲਾਤਕਾਰ ਨਹੀਂ, ਇੱਕ ਦੋ ਕਤਲ ਨਹੀਂ, ਪੂਰੇ ਤਿੰਨ ਬਲਾਤਕਾਰ ਤੇ ਤਿੰਨ ਕਤਲ ਮੰਨਦਾ ਹੈ। ਕੀ ਹੈ ਇਹ ਸਾਰੀ ਕਹਾਣੀ? ਆਓ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਆ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦੀ ਰਾਜਧਾਨੀ chandigarh ਦੀ, chandigarh ਦੇ ਸੈਕਟਰ 38 ਦੇ ਵਿੱਚ ਟੈਕਸੀ ਸਟੈਂਡ ਦੇ ਕੋਲ ਇੱਕ ਸ਼ੈੱਡ ਹੁੰਦਾ ਹੈ। ਇਹ ਗੱਲ ਹੈ 30 ਜੁਲਾਈ 2010 ਦੀ। ਉਸ ਸ਼ੈੱਡ ਦੇ ਹੇਠਾਂ ਇੱਕ ਕੁੜੀ ਖੜੀ ਹੁੰਦੀ ਹੈ ਜਿਸ ਦਾ ਨਾਂ ਨੇਹਾ ਹੁੰਦਾ ਹੈ, ਜਿਸ ਦੀ ਉਮਰ 21 ਸਾਲ ਸੀ। ਇਹ ਨੇਹਾ ਇੰਗਲਿਸ਼ ਸਪੀਕਿੰਗ ਦਾ ਕੋਰਸ ਕਰਦੀ ਹੁੰਦੀ ਹੈ। ਬਾਰਿਸ਼ ਹੋ ਰਹੀ ਹੁੰਦੀ ਹੈ ਤੇ ਨੇਹਾ ਆਪਣੀ ਸਕੂਟੀ ਉਹ ਸ਼ੈੱਡ ਕੋਲ ਖੜਾ ਕੇ ਸ਼ੈੱਡ ਦੇ ਹੇਠਾਂ ਆ ਕੇ ਖੜੀ ਹੋ ਜਾਂਦੀ ਹੈ ਤਾਂ ਜੋ ਮੀਂਹ ਤੋਂ ਬਚ ਸਕੇ। ਜਦੋਂ ਉਹ ਮੀਂਹ ਬੰਦ ਹੋਣ ਦਾ ਇੰਤਜ਼ਾਰ ਕਰ ਰਹੀ ਸੀ ਤਾਂ ਇੱਕ ਪੱਥਰ ਨੇਹਾ ਦੇ ਸਿਰ ਵਿੱਚ ਵੱਜਦਾ ਹੈ ਤੇ ਉਹ ਬੇਹੋਸ਼ ਹੋ ਜਾਂਦੀ ਹੈ। ਬੇਹੋਸ਼ ਹੋਣ ਤੋਂ ਬਾਅਦ ਇੱਕ ਬੰਦਾ ਉਸ ਨੂੰ ਚੱਕ ਕੇ ਨੇੜੇ ਹੀ ਝਾੜੀਆਂ ਦੇ ਵਿੱਚ ਲੈ ਜਾਂਦਾ ਹੈ ਤੇ ਉਸ ਦੇ ਸਾਰੇ ਕੱਪੜੇ ਉਤਾਰ ਦਿੰਦਾ ਹੈ, ਉਸ ਦੇ ਨਾਲ ਦਰਿੰਦਗੀ ਕਰਦਾ ਹੈ, ਉਸ ਦੇ ਸਰੀਰ ਉੱਤੇ ਦੰਦੀਆਂ ਵੱਢਦਾ ਹੈ ਤੇ ਉਸ ਦੇ ਸਰੀਰ ਉੱਤੇ ਜਗ੍ਹਾ ਜਗ੍ਹਾ ਦੇ ਸੱਟਾਂ ਮਾਰਦਾ ਹੈ ਤੇ ਉਸ ਨਾਲ ਬਲਾਤਕਾਰ ਕਰਦਾ ਹੈ। ਜਦੋਂ ਉਸ ਦਰਿੰਦੇ ਦਾ ਮਨ ਭਰ ਜਾਂਦਾ ਹੈ, ਫਿਰ ਉਹ ਨੇਹਾ ਦਾ ਗਲ ਘੁੱਟ ਕੇ ਉਸ ਦੀ ਹੱਤਿਆ ਕਰ ਦਿੰਦਾ ਹੈ। ਇੱਧਰ ਨੇਹਾ ਦੇ ਮਾਤਾ-ਪਿਤਾ ਨੇਹਾ ਦੀ ਉਡੀਕ ਕਰ ਰਹੇ ਸੀ, ਪਰ ਨੇਹਾ ਘਰ ਨਹੀਂ ਪਹੁੰਚੀ। ਤਾਂ ਜਦੋਂ ਨੇਹਾ ਦੇ ਪਿਤਾ ਨੇ ਉਸ ਨੂੰ ਫੋਨ ਲਾਇਆ ਤਾਂ ਉਸ ਦਾ ਫੋਨ ਸਵਿਚ ਆਫ ਆ ਰਿਹਾ ਸੀ। ਨੇਹਾ ਦਾ ਪਿਤਾ ਪਰੇਸ਼ਾਨ ਹੋ ਜਾਂਦਾ ਹੈ। ਉਹ ਫਿਰ ਨੇਹਾ ਦੇ ਦੋਸਤਾਂ ਨੂੰ, ਜਾਣਨ ਵਾਲਿਆਂ ਨੂੰ ਫੋਨ ਲਾਉਂਦਾ ਹੈ, ਪਰ ਨੇਹਾ ਦਾ ਕੁਝ ਵੀ ਪਤਾ ਨਹੀਂ ਲੱਗਦਾ। ਫਿਰ ਉਹ ਖੁਦ ਉਸ ਦੀ ਤਲਾਸ਼ ਕਰਦਾ ਹੈ, ਪਰ ਨੇਹਾ ਦਾ ਕੁਝ ਵੀ ਪਤਾ ਨਹੀਂ ਲੱਗਦਾ। ਉਸ ਤੋਂ ਬਾਅਦ ਨੇਹਾ ਦਾ ਪਿਤਾ ਸੈਕਟਰ 39 ਦੇ police ਸਟੇਸ਼ਨ ਦੇ ਵਿੱਚ ਨੇਹਾ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦਾ ਹੈ ਤੇ police ਇਸ ਕੇਸ ਦੀ ਜਾਂਚ ਕਰਦੀ ਹੈ। ਹੁਣ police ਨੇਹਾ ਦੀ ਤਲਾਸ਼ ਕਰਦੀ ਹੈ ਤੇ ਤਲਾਸ਼ ਕਰਦੀ ਕਰਦੀ ਸੈਕਟਰ 38 ਦੇ ਟੈਕਸੀ ਸਟੈਂਡ ਕੋਲ ਪਹੁੰਚਦੀ ਹੈ ਤੇ ਉੱਥੇ police ਨੂੰ ਨੇਹਾ ਦੀ ਸਕੂਟੀ ਮਿਲਦੀ ਹੈ, ਪਰ ਸਕੂਟੀ ਦੇ ਕੋਲ ਖੂਨ ਦੇ ਛਿੱਟੇ ਵੀ ਹੁੰਦੇ ਹੈ, ਜਿਨ੍ਹਾਂ ਨੂੰ ਦੇਖ ਕੇ ਨੇਹਾ ਦਾ ਪਿਤਾ ਘਬਰਾ ਜਾਂਦਾ ਹੈ ਤੇ ਉਸ ਨੂੰ ਲੱਗਦਾ ਕਿ ਜ਼ਰੂਰ ਉਸ ਦੀ ਬੇਟੀ ਦੇ ਨਾਲ ਕੁਝ ਗਲਤ ਹੋਇਆ। ਉਸ ਤੋਂ ਬਾਅਦ ਫਿਰ ਜਦੋਂ ਨੇਹਾ ਦੀ ਤਲਾਸ਼ ਕੀਤੀ ਜਾਂਦੀ ਹੈ ਤਾਂ ਉਹਨਾਂ ਨੂੰ ਝਾੜੀਆਂ ਦੇ ਵਿੱਚ ਨੇਹਾ ਦੀ ਲਾਸ਼ ਮਿਲਦੀ ਹੈ, ਪਰ ਪਿਤਾ ਨੂੰ ਇਹ ਯਕੀਨ ਨਹੀਂ ਆ ਰਿਹਾ ਸੀ ਕਿ ਉਸ ਦੀ ਬੇਟੀ ਦਾ ਕਤਲ ਹੋ ਗਿਆ। ਨੇਹਾ ਦੇ ਸਰੀਰ ਉੱਤੇ ਕੋਈ ਵੀ ਕੱਪੜਾ ਨਹੀਂ ਸੀ ਤੇ ਜਗ੍ਹਾ ਜਗ੍ਹਾ ਤੇ ਉਸ ਦੇ ਦੰਦੀਆਂ ਵੱਢੀਆਂ ਹੋਈਆਂ ਸੀ, ਸੱਟਾਂ ਮਾਰੀਆਂ ਹੋਈਆਂ ਸੀ। ਨੇਹਾ ਦਾ ਪਿਤਾ ਨੇਹਾ ਦੀ ਬਾਡੀ ਨੂੰ ਚੱਕਦਾ ਤੇ ਉਸ ਤੋਂ ਬਾਅਦ ਪੀਜੀਆਈ ਲੈ ਕੇ ਜਾਂਦਾ ਹੈ, ਪਰ ਪੀਜੀਆਈ ਵਾਲੇ doctor ਕਹਿ ਦਿੰਦੇ ਨੇ ਕਿ ਨੇਹਾ ਦੀ ਤਾਂ ਮੌਤ ਹੋ ਚੁੱਕੀ ਹੈ। ਹੁਣ police ਦੇ ਸਾਹਮਣੇ ਇਹ ਬਹੁਤ ਵੱਡਾ ਸਵਾਲ ਸੀ ਕਿ ਨੇਹਾ ਦਾ ਕਤਲ ਕਿਸ ਨੇ ਕਰ ਦਿੱਤਾ। police ਦਾ ਸ਼ੱਕ ਨੇਹਾ ਦੇ ਦੋਸਤਾਂ ਤੇ ਜਾਂਦਾ ਹੈ। ਹੁਣ ਨੇਹਾ ਦੇ ਦੋਸਤਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਉਹਨਾਂ ਦੇ ਕਈ ਤਰ੍ਹਾਂ ਦੇ ਟੈਸਟ ਵੀ ਕੀਤੇ ਜਾਂਦੇ ਨੇ, ਭਾਵੇਂ ਉਹ ਮੁੰਡੇ ਸੀ ਭਾਵੇਂ ਉਹ ਕੁੜੀਆਂ ਸੀ, ਸਭ ਤੋਂ police ਪੁੱਛਗਿੱਛ ਕਰਦੀ ਹੈ, ਪਰ police ਦੇ ਹੱਥ ਕੁਝ ਵੀ ਨਹੀਂ ਲੱਗਦਾ। ਸਮਾਂ ਲੰਘਣ ਲੱਗਦਾ ਹੈ, 1 ਸਾਲ 2 ਸਾਲ ਲੰਘਦੇ ਲੰਘਦੇ ਹੁਣ 10 ਸਾਲ ਲੰਘ ਗਏ ਸੀ। 10 ਸਾਲ ਲੰਘਣ ਤੋਂ ਬਾਅਦ police ਅਦਾਲਤ ਦੇ ਵਿੱਚ ਅਨਆਇਡੈਂਟੀਫਾਈ ਰਿਪੋਰਟ ਦਰਜ ਕਰਦੀ ਹੈ ਕਿ ਇਸ ਕੇਸ ਦਾ ਨਹੀਂ ਸੁਲਝਿਆ, ਇਹ ਕੇਸ ਨਹੀਂ ਸੁਲਝਿਆ। 10 ਸਾਲ ਲੰਘਣ ਤੋਂ ਬਾਅਦ police ਅਦਾਲਤ ਦੇ ਵਿੱਚ ਅਨਟ੍ਰੇਸਡ ਰਿਪੋਰਟ ਦਾਖਲ ਕਰਦੀ ਹੈ ਤੇ ਹੁਣ ਇਸ ਸਾਰੇ ਮਾਮਲੇ ਨੂੰ ਠੰਡੇ ਬਸਤੇ ਵਿੱਚ ਪਾ ਦਿੱਤਾ ਜਾਂਦਾ ਹੈ ਤੇ ਲੱਗਦਾ ਹੈ ਕਿ ਸ਼ਾਇਦ ਹੁਣ ਇਸ ਕਤਲ ਦਾ ਰਾਜ ਕਦੇ ਵੀ ਨਹੀਂ ਖੁੱਲੇਗਾ। ਸਮਾਂ ਅੱਗੇ ਲੰਘਦਾ ਹੈ, ਹੁਣ 2022 ਆ ਜਾਂਦਾ ਹੈ। 11 ਜਨਵਰੀ 2022 ਨੂੰ ਪਤੀ ਪਤਨੀ ਮਾਰਕੀਟ ਦੇ ਵਿੱਚ ਜਾਂਦੇ ਨੇ ਤੇ ਪਤਨੀ ਖਰੀਦਦਾਰੀ ਕਰਦੀ ਹੈ। ਪਤੀ ਕੋਲ ਪੈਸੇ ਘੱਟ ਜਾਂਦੇ ਨੇ ਤੇ ਉਹ ਆਪਣੀ ਪਤਨੀ ਨੂੰ ਮਾਰਕੀਟ ਦੇ ਵਿੱਚ ਖੜਾ ਕੇ ਉਸ ਤੋਂ ਬਾਅਦ ਆਪਣੇ ਘਰ ਜਾਂਦਾ ਹੈ ਤੇ ਕਹਿੰਦਾ ਕਿ ਮੈਂ ਹੁਣੀ ਪੈਸੇ ਲੈ ਕੇ ਆਉਣਾ ਹੈ। ਜਦੋਂ ਉਹ ਪੈਸੇ ਲੈ ਕੇ ਆਉਂਦਾ ਹੈ ਤਾਂ ਉਹ ਦੁਕਾਨਦਾਰ ਨੂੰ ਕਹਿੰਦਾ ਹੈ ਕਿ ਮੈਂ ਪੈਸੇ ਲੈ ਆਇਆ, ਪਰ ਦੁਕਾਨਦਾਰ ਉਸ ਨੂੰ ਕਹਿੰਦਾ ਹੈ ਕਿ ਤੁਹਾਡੀ ਪਤਨੀ ਤਾਂ ਚਲੀ ਗਈ।
ਹੁਣ ਪਤੀ ਘਰੇ ਆ ਜਾਂਦਾ ਹੈ, ਪਰ ਪਤਨੀ ਘਰੇ ਨਹੀਂ ਆਉਂਦੀ। ਰਿਸ਼ਤੇਦਾਰਾਂ ਤੋਂ, ਦੋਸਤ ਮਿੱਤਰਾਂ ਤੋਂ ਪੁੱਛਿਆ ਜਾਂਦਾ ਹੈ, ਪਰ ਪਤਨੀ ਦਾ ਕੁਝ ਵੀ ਪਤਾ ਨਹੀਂ ਲੱਗਿਆ। ਇਹ ਗੱਲ ਰਾਤ ਤਕਰੀਬਨ 8-9 ਵਜੇ ਦੀ ਹੁੰਦੀ ਹੈ। ਤਾਂ ਉਸ ਤੋਂ ਬਾਅਦ ਥਾਣਾ ਮਲੋਇਆ ਦੀ police ਨੂੰ 12 ਜਨਵਰੀ 2022 ਨੂੰ ਉਸ ਬੰਦੇ ਦੀ ਪਤਨੀ, ਜਿਸ ਦਾ ਨਾਮ ਮਨਦੀਪ ਕੌਰ ਸੀ, ਉਸ ਦੀ ਲਾਸ਼ ਜੰਗਲ ਦੇ ਵਿੱਚੋਂ ਮਿਲਦੀ ਹੈ। ਤੇ ਫਿਰ ਜਦੋਂ police ਜਾਂਚ ਕਰਦੀ ਹੈ ਤਾਂ ਇਹ ਕਤਲ ਬਿਲਕੁਲ ਐਦਾਂ ਲੱਗ ਰਿਹਾ ਸੀ ਜਿਵੇਂ 2010 ਦੇ ਵਿੱਚ ਨੇਹਾ ਦਾ ਕਤਲ ਹੋਇਆ ਸੀ, ਬਿਲਕੁਲ ਉਸੇ ਤਰ੍ਹਾਂ ਹੀ ਇਹ ਕਤਲ ਕੀਤਾ ਗਿਆ ਸੀ। ਇਸ ਦੇ ਸਰੀਰ ਉੱਤੇ ਵੀ ਇੱਕ ਵੀ ਕੱਪੜਾ ਨਹੀਂ ਸੀ ਤੇ ਇਸ ਦੇ ਸਰੀਰ ਉੱਤੇ ਵੀ ਦੰਦੀਆਂ ਵੱਢੀਆਂ ਹੋਈਆਂ ਸੀ, ਜਗ੍ਹਾ ਜਗ੍ਹਾ ਤੇ ਸੱਟਾਂ ਦੇ ਨਿਸ਼ਾਨ ਸੀ। CFSL team ਇਸ ਮਾਮਲੇ ਦੀ ਜਾਂਚ ਕਰ ਰਹੀ ਸੀ। ਉਸ ਨੂੰ ਇਹ ਲੱਗਦਾ ਸੀ ਜਿਵੇਂ ਉਹ ਉਸ ਮਾਮਲੇ ਦੀ ਹੀ ਜਾਂਚ ਕਰ ਰਹੀ ਹੋਵੇ ਜੋ 2010 ਦੇ ਵਿੱਚ ਆਇਆ ਸੀ। ਤੇ ਹੁਣ police ਦੇ ਸਾਹਮਣੇ ਬਹੁਤ ਵੱਡਾ ਚੈਲੰਜ ਸੀ ਕਿ ਇਸ ਕੇਸ ਨੂੰ ਸੋਲਵ ਕਰਨਾ, ਕਿਉਂਕਿ ਜੇ ਅਪਰਾਧੀ ਨਾ ਫੜਿਆ ਗਿਆ ਤਾਂ ਐਦਾਂ ਕਰਕੇ ਉਹ ਪਤਾ ਨਹੀਂ ਹੋਰ ਕਿੰਨੇ ਕੁ ਕਤਲ ਕਰ ਦੇਵੇਗਾ। ਸਮਾਂ ਲੰਘਦਾ ਤੇ ਹੁਣ SSP Kanwarpreet ਜੋ ਅਨਸੋਲਵਡ ਕੇਸ ਹੁੰਦੇ ਆ ਉਹਨਾਂ ਦੀਆਂ ਫਾਈਲਾਂ ਚੱਕਦੇ ਆ ਤੇ ਉਹ ਕਹਿੰਦੇ ਨੇ ਕਿ ਆਪਾਂ ਇਸ ਹਤਿਆਰੇ ਨੂੰ, ਜਿਸ ਨੇ 2010 ਦੇ ਵਿੱਚ ਨੇਹਾ ਦਾ ਕਤਲ ਕੀਤਾ ਸੀ, ਇਸ ਨੂੰ ਟ੍ਰੇਸ ਕਰਨਾ ਹੀ ਕਰਨਾ ਹੈ। ਫਿਰ CFSL team ਨਾਲ ਮੀਟਿੰਗ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਇੱਕ ਟੀਮ ਦਾ ਗਠਨ ਹੁੰਦਾ ਹੈ ਜਿਸ ਵਿੱਚ DSP Charanjit Singh, inspector Jaspal, sub inspector Mohan, constable Sunil ਤੇ ਵਿਕਾਸ ਨੂੰ ਲਿੱਤਾ ਜਾਂਦਾ ਹੈ ਤੇ ਉਹ ਫੇਰ ਦੁਬਾਰਾ ਤੋਂ ਇਸ ਮਾਮਲੇ ਦੀ ਤਫਤੀਸ਼ ਕਰਦੇ ਨੇ। ਤਕਰੀਬਨ ਇਸ ਮਾਮਲੇ ਦੇ ਵਿੱਚ, ਇਸ ਕੇਸ ਦੇ ਵਿੱਚ 800 ਲੋਕਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਜੋ ਕ੍ਰਿਮੀਨਲ ਹੁੰਦੇ ਨੇ ਉਹਨਾਂ ਦਾ ਰਿਕਾਰਡ ਚੱਕਿਆ ਜਾਂਦਾ ਤੇ ਘੱਟੋ ਘੱਟ 100 ਕ੍ਰਿਮੀਨਲਾਂ ਦਾ DNA sample ਲਿੱਤਾ ਜਾਂਦਾ ਹੈ, ਕਿਉਂਕਿ police ਨੂੰ ਜਾਂਚ ਤੋਂ ਪਤਾ ਲੱਗ ਗਿਆ ਸੀ ਕਿ ਜਿਸ ਨੇ ਇਹ ਕਤਲ ਕੀਤਾ ਹੈ, ਪਹਿਲਾਂ ਤਾਂ ਇਹ ਸਪਸ਼ਟ ਸੀ ਕਿ ਇਹ ਇੱਕ ਬੰਦਾ ਹੀ ਹੈ। ਦੂਜੀ ਗੱਲ ਇਹ ਸੀ ਕਿ police ਨੂੰ ਇਹ ਪਤਾ ਲੱਗ ਗਿਆ ਸੀ ਕਿ ਜਿਸ ਨੇ ਇਹ ਕਤਲ ਕੀਤੇ ਨੇ ਉਹ 18 ਤੋਂ 40 ਸਾਲ ਦਾ ਹੈ ਤੇ ਉਸ ਦਾ ਕੱਦ 5 ਫੁੱਟ 6 ਇੰਚ ਤੋਂ ਲੈ ਕੇ 5 ਫੁੱਟ 10 ਇੰਚ ਦੇ ਵਿੱਚ ਹੈ। ਫਿਰ ਇਹੋ ਜਿਹੇ ਅਪਰਾਧੀਆਂ ਦੇ DNA sample ਲਿੱਤੇ ਗਏ, ਤਕਰੀਬਨ 100 ਸੈਂਪਲ ਲੈਣ ਤੋਂ ਬਾਅਦ ਫਿਰ ਇਹਨਾਂ ਦੀ 8 ਮਹੀਨੇ ਬਾਅਦ ਰਿਪੋਰਟ ਆਈ। ਰਿਪੋਰਟ ਦੇ ਵਿੱਚ ਇੱਕ ਸੈਂਪਲ ਜੋ ਨੇਹਾ ਦੇ ਅਤੇ ਮਨਦੀਪ ਦੇ ਸਰੀਰ ਤੋਂ ਲੈਤੇ ਗਏ ਸੈਂਪਲ ਸੀ, ਉਹਨਾਂ ਨਾਲ ਮੈਚ ਕਰ ਗਿਆ ਤੇ ਇਹ ਸੈਂਪਲ ਸੀ ਮੋਨੂ ਕੁਮਾਰ ਦਾ। ਮੋਨੂ ਕੁਮਾਰ ਜਿਸ ਦੀ ਉਮਰ 38 ਸਾਲ ਸੀ। ਹੁਣ police ਮੋਨੂ ਕੁਮਾਰ ਦੀ ਭਾਲ ਦੇ ਵਿੱਚ ਜੁਟ ਜਾਂਦੀ ਹੈ। ਇਹ ਜੋ ਰਿਪੋਰਟ ਸੀ, ਇਹ ਅਪ੍ਰੈਲ 2024 ਦੇ ਅਖੀਰਲੇ ਹਫ਼ਤੇ ਦੇ ਵਿੱਚ ਆਈ ਤੇ ਫਿਰ police 1 ਮਈ 2024 ਨੂੰ ਮੋਨੂ ਕੁਮਾਰ ਨੂੰ ਗ੍ਰਿਫਤਾਰ ਕਰਦੀ ਹੈ ਤੇ ਉਸ ਤੋਂ ਪੁੱਛਗਿੱਛ ਕਰਦੀ ਹੈ ਤੇ ਬੜੇ ਹੀ ਹੈਰਾਨੀਜਨਕ ਖੁਲਾਸੇ ਮੋਨੂ ਕਰਦਾ ਹੈ। ਮੋਨੂ ਦੇ ਉੱਤੇ 7 ਕ੍ਰਿਮੀਨਲ ਕੇਸ ਦਰਜ ਹੁੰਦੇ ਹੈ, ਜਿਸ ਵਿੱਚ ਇੱਕ ਬਲਾਤਕਾਰ ਤੇ ਹੱਤਿਆ ਦਾ ਹੁੰਦਾ ਹੈ। ਤੇ ਉਸ ਤੋਂ ਬਾਅਦ ਮੋਨੂ ਦੱਸਦਾ ਹੈ ਕਿ ਮੈਂ 12 ਸਤੰਬਰ 2008 ਨੂੰ ਹਿਮਾਚਲ ਦੇ ਚੰਬਾ ਦੇ ਵਿੱਚ ਇੱਕ 6 ਸਾਲਾਂ ਦੀ ਕੁੜੀ ਦੇ ਨਾਲ ਵੀ ਐਦਾਂ ਹੀ ਕੀਤਾ ਸੀ ਤੇ ਉਸ ਤੋਂ ਬਾਅਦ 2010 ਦੇ ਵਿੱਚ ਨੇਹਾ ਦੇ ਨਾਲ ਇਦਾਂ ਕੀਤਾ ਤੇ ਉਸ ਤੋਂ ਬਾਅਦ ਫਿਰ 2022 ਦੇ ਵਿੱਚ ਮਨਦੀਪ ਨਾਲ ਇਦਾਂ ਕੀਤਾ। ਨੇਹਾ ਦੇ ਕੇਸ ਨੂੰ ਹੁਣ ਤਕਰੀਬਨ 14 ਸਾਲ ਹੋ ਗਏ ਸੀ ਤੇ ਹੁਣ ਮੋਨੂ police ਦੀ ਗ੍ਰਿਫਤ ਦੇ ਵਿੱਚ ਸੀ। ਹੈਰਾਨੀ ਵਾਲੀ ਗੱਲ ਇਹ ਸੀ ਕਿ ਮੋਨੂ ਦਾ ਘਰ ਘਟਨਾ ਵਾਲੀ ਜਗ੍ਹਾ ਤੋਂ ਸਿਰਫ 500 ਮੀਟਰ ਦੂਰ ਸੀ। ਮੋਨੂ ਸੈਕਟਰ 38 ਦੇ 16 ਨੰਬਰ ਝੁੱਗੀ ਦੇ ਵਿੱਚ ਰਹਿੰਦਾ ਸੀ। ਮੋਨੂ ਤੋਂ ਹੋਰ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਕਿ ਇਹ ਚੋਰੀਆਂ ਦੇ ਵਿੱਚ, ਲੁੱਟਾਂ ਦੇ ਵਿੱਚ ਤੇ ਚੈਨ ਸਨੇਕਰਾਂ ਦੇ ਵਿੱਚ ਵੀ ਇਸ ਦਾ ਨਾਂ ਹੈ ਤੇ ਇਸ ਉੱਤੇ ਟੋਟਲ ਹੁਣ ਤੱਕ 7 ਪਰਚੇ ਦਰਜ ਸੀ। ਮੋਨੂ ਬਿਹਾਰ ਦਾ ਰਹਿਣ ਵਾਲਾ ਸੀ ਤੇ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਸੀ। police ਦੀ ਪੂਰੀ ਕੋਸ਼ਿਸ਼ ਹੈ, police ਦਾਅਵਾ ਕਰ ਰਹੀ ਹੈ ਕਿ ਸਾਡੇ ਕੋਲ ਮੋਨੂ ਦੇ ਖਿਲਾਫ ਪੂਰੇ ਪੁਖਤਾ ਸਬੂਤ ਨੇ ਤੇ ਅਸੀਂ ਬਹੁਤ ਜਲਦ ਅਦਾਲਤ ਦੇ ਵਿੱਚ ਚਾਰਜ ਸ਼ੀਟ ਦਾਖਲ ਕਰਾਂਗੇ ਤੇ ਮੋਨੂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਵਾਂਗੇ। police ਇੱਥੋਂ ਤੱਕ ਕਹਿ ਰਹੀ ਹੈ ਕਿ ਸਾਡੇ ਸਬੂਤਾਂ ਦੇ ਆਧਾਰ ਤੇ ਅਦਾਲਤ ਮੋਨੂ ਨੂੰ ਫਾਂਸੀ ਦੀ ਸਜ਼ਾ ਦੇਊਗੀ। ਸੋ ਇਹ ਤਾਂ ਦੇਖਣਾ ਹੋਵੇਗਾ ਕਿ ਅੱਗੇ ਇਸ ਕੇਸ ਦੇ ਵਿੱਚ ਕੀ ਹੁੰਦਾ ਹੈ, ਪਰ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਆਪਣੇ ਸਮਾਜ ਦੇ ਵਿੱਚ ਕਿੱਦਾਂ ਕਿੱਦਾਂ ਦੇ ਅਪਰਾਧ ਹੋ ਰਹੇ ਨੇ, ਜੁਰਮ ਹੋ ਰਹੇ ਨੇ। ਇਸ ਲਈ ਜਾਗਦੇ ਰਹੋ, ਸਤਰਕ ਰਹੋ। ਤੁਹਾਡੇ ਇਸ ਵੀਡੀਓ ਦੇ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।